ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਕੈਮਰਾ ਲੈ ਕੇ ਆ ਜਾਓ ਕਿਹੜਾ ਫੌਜੀ ਸਾਹਿਬ ਦੋ ਲਫ਼ਜ਼ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਵੀਰ ਭਰਾ ਨੂੰ ਪਤਾ ਹੀ ਆ ਵੀ ਆਪਣੇ ਮਨਦੀਪ ਭਾਜੀ ਸਰਪੰਚ ਦੀ ਚੋਣਾਂ ਲੜਦੇ ਆ। ਆਪਾਂ ਤਗੜੇ ਹੋ ਕੇ ਲਾਗੇ ਵਾ- ਵਾਸੀ ਜਿੰਨੇ ਵੀ ਇਹਦਾ ਸਾਥ ਦਈਏ। ਬਹੁਤ ਜ਼ਿਆਦੀ ਵੀਰ ਨੇ ਪਹਿਲਾਂ ਵੀ ਸੇਵਾ ਕੀਤੀ ਨਗਰ ਦੀ, ਜਿੱਦਾਂ ਲਾ ਲਓ ਰਾਣੇ ਗੁਰਜੀਤ ਨਾਲ ਟੱਕਰ ਲਈ, ਫੇਰ ਪਾਣੀ ਪਿੰਡ ਵਾਸੀਆਂ ਨੇ ਜਿੰਨੇ ਵੀ ਲੋਕਾਂ ਦਾ ਸਾਰਿਆਂ ਨਾਲ ਨੇ ਭਲਾ ਹੀ ਕੀਤਾ ਵਾ, ਕਿਸੇ ਦਾ ਬੁਰਾ ਨਹੀਂ ਕੀਤਾ ਇਹਨੇ ਤੱਕ। ਇੱਕ ਵਾਰ ਆਪਾਂ ਇਹਦਾ ਸਾਥ ਦਈਏ ਤਗੜੇ ਹੋ ਕੇ, ਫੇਰ ਵੇਖਾਂਗੇ ਅਗਲੀ ਵਾਰ ਹੋਰ ਕੋਈ ਜੇ ਨਾ ਸਾਥ ਚੰਗਾ ਚੱਲੂਗਾ। ਇੱਕ ਗੱਲ ਹੋਰ ਕਰਦਾ, ਜੇ ਸਰਪੰਚ ਬਣ ਗਿਆ, ਮੈਂ ਅੱਜ ਦਿਲੋਂ ਗੱਲ ਕਹਿਣ ਡਿਆ, ਪਿੰਡ ਦੇ ਵਿੱਚ ਹਰ ਸਾਲ ਟੂਰਨਾਮੈਂਟ ਬੰਦਾ ਕਰਾਇਆ ਕਰੂ ਕਬੱਡੀ ਦਾ। ਇਹ ਇਹ ਹੀ ਗੱਲ ਮੈਂ ਅ- ਅੱਜ ਵੀ ਕਈਆਂ ਵੀਰਾਂ ਨੂੰ ਆਏ ਸੀ, ਮੈਂ ਕਹੀ ਸੀ, ਪਰ ਨਹੀਂ ਅਜੇ ਤੱਕ ਹੋਈ। ਵੇਖੋ ਪਿਛਲੀ ਵਾਰ ਆਪਣੇ ਆਹ ਜਿੰਨੇ ਵੀ ਆਪਣੇ ਬਜ਼ੁਰਗ ਵੀਰ ਆ, ਮੱਦੂ ਸਰਪੰਚ ਹੋਣੀ ਜਿੱਦਾਂ ਮੰਨ ਲਾ ਰਹੇ, ਬਾਬੇ ਹੋਣੀ ਕਬੱਡੀ ਖੇਡਦੇ ਰਹੇ, ਗੋਟਰ ਛੱਡਦੇ ਨਹੀਂ ਹੁੰਦੇ। ਜੇ ਆਪਾਂ ਟੂਰਨਾਮੈਂਟ ਕਰਾਵਾਂਗੇ, ਗਾੜੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਇਹ ਗਾਂਹ ਸੁਧਰ ਜੂਗੀ, ਕੋਈ ਪਲੇਅਰ ਬਣੂਗਾ, ਕੋਈ ਕੋ ਖਿਡਾਰੀ ਬਣੂਗਾ, ਪਿੰਡ ਦਾ ਨਾਂ ਰੋਸ਼ਨ ਹੋਊਗਾ। ਆਪਾਂ ਨੈੱਟ ਤੇ ਵੇਹਨੇ ਆ ਕਿੰਨਾ ਨਸ਼ਿਆਂ ਨੇ ਮਾੜਾ ਹਾਲ ਕਰਤਾ। ਜੇ ਟੀਮ ਆਪਣੀ ਜਿਹੜੀ ਚੱਲੂਗੀ ਇੱਥੋਂ ਵਰਕ ਆਪਣੇ ਸਾਰੀ ਟੀਮ ਵਰਕ ਕਰਨਗੇ। ਫੌਜੀ ਕਿੰਨੇ ਨੌਜਵਾਨ ਪਿੰਡ ਚ ਆਏ, ਕਿ ਇਹਨੂੰ ਮਰਜ਼ੀ ਦਸ ਬੰਦੇ ਦੇ ਦਿਓ ਜਵਾਕ ਆਪਣੇ, ਉਹ ਸਹੀ ਲੀਹ ਤੇ ਲਿਆਊ ਉਹਨੂੰ। ਐਕਸਪੀਰੀਅੰਸ ਬਹੁਤ ਜ਼ਿਆਦਾ ਵਾ, ਆਪਾਂ ਵਰਤ ਨਹੀਂ ਰਹੇ ਪਿੰਡ ਵਾਲੇ। ਇਹੋ ਕਰਕੇ ਮੈਂ ਕਹਿੰਦਾ ਇੱਕ ਵਾਰ ਪਿੰਡ ਵਾਸੀਆਂ ਜਿੰਨੇ ਵੀ ਨਗਰ ਦੇ ਆ, ਦੋ ਮੌਕਾ, ਨਵਾਂ ਬੰਦਾ ਵਾ, ਨਵੀਂ ਸੋਚ ਆ, ਨਵੇਂ ਕੰਮ ਕਰੂਗਾ। ਬਾਕੀ ਇਹੋ ਬੇਨਤੀਆਂ ਕਿਰਪਾ ਅਹ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਖਾਲਸਾ।
ਆਈ ਤਾਂ ਲੱਗੀ ਇਹਨੂੰ ਸਰਪੰਚ ਬਣਾ ਕੇ ਗਾਂ ਨੂੰ ਉੱਪਰਲੀ ਸੀਟ ਲੜਾਉਣੀ ਆ, MLA ਦੀ ਲੜਾਉਣੀ ਆ। ਅਸੀਂ ਸੋਚਿਆ MLA ਵਾਲੀ ਸੀਟ ਖਾਣਾ ਵਾ, MLA ਵਾਲੀ ਸੀਟ 'ਚ ਖਾਣਾ ਅੱਜ ਹੀ
ਆਇਆ ਛੋਟੇ, ਚੱਲਦੀ ਰਹਿਣ ਦੀ ਵੀਡੀਓ। ਮਨਦੀਪ ਵੱਲ ਹੋ ਜਾ।
ਮੈਂ
ਸਰਪੰਚ
ਕੱਟ ਕੇ ਕੱਟ ਕੇ ਦੁਬਾਰੇ
ਨਹੀਂ ਨਹੀਂ,
ਲੜਾ ਕੇ ਗਾਂ ਨੂੰ।
ਲਾ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੋ, ਚੱਲਣ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਪਰਿਵਾਰ ਦਾ, ਸਾਬੀ ਭਾਈ ਉਹਨਾਂ ਦੇ ਪਰਿਵਾਰ ਦਾ, ਸਾਧਾ ਸਿੰਘ ਦੇ ਪਰਿਵਾਰ ਦਾ, ਕਿ ਜੋ ਜਿਸ ਤਰੀਕੇ ਨਾਲ ਤੁਸੀਂ ਅੱਜ ਸਾਨੂੰ ਮਾਣ ਤੇ ਸਤਿਕਾਰ ਦੇ ਰਹੇ ਹੋ। ਤੇ ਮੈਂ ਤੁਹਾਨੂੰ ਸਾਰਿਆਂ ਨੂੰ, ਸਾਰੇ ਪਿੰਡ ਨੂੰ, ਇਸ ਪਰਿਵਾਰ ਨੂੰ ਇਹ ਜਿਹੜਾ ਇਹਨਾਂ ਨਾਲ ਵਾਅਦਾ ਕਰਦਾ ਵਾਂ ਕਿ ਤੁਹਾਡੀਆਂ ਉਮੀਦਾਂ ਜਿਹੜੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਟੁੱਟਣ ਨਹੀਂ ਦੇਵਾਂਗੇ ਆਪਾਂ। ਪਰ ਉਹਦੇ ਲਈ ਇਹ ਆ ਵੀ ਇਕੱਲਾ ਆ ਪੰਦਰਾਂ ਦਿਨ ਨਹੀਂ, ਪੰਦਰਾਂ ਤਰੀਕ ਤੱਕ ਨਹੀਂ, ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ ਆਪਾਂ ਨੂੰ ਪੰਜ ਸਾਲ ਤੱਕ ਤੁਹਾਨੂੰ ਇਸੇ ਤਰੀਕੇ ਨਾਲ ਮੇਰਾ ਸਾਥ ਜਿਹੜਾ ਵਾ ਉਹ ਦੇਣਾ ਪੈਣਾ ਵਾ। ਬਾਕੀ ਰਹੀ ਗੱਲ, ਫੌਜੀ ਸਾਹਿਬ ਨੇ ਕਿਹਾ ਵੀ ਜਿਹੜਾ ਟੂਰਨਾਮੈਂਟ, ਖੇਡ ਟੂਰਨਾਮੈਂਟ, ਇਹਦੇ ਵਿੱਚ ਸਾਡੀ ਜਿਹੜੀ ਉਧਰ ਦੀ ਪੰਚਾਇਤ ਆ, ਪਿੰਡ Dhardeo ਸਰਦਾਰਾਂ ਦੀ ਪੰਚਾਇਤ ਆ, ਉਹਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਲਰੇਡੀ ਪਿੰਡ ਦੇ ਵਿੱਚ ਜਿਹੜੀਆਂ ਨੇ ਕੁਝ ਨਵੀਆਂ ਗਰਾਊਂਡ ਜਿਹੜੀਆਂ ਨੇ ਉਹ ਅਲਾਟ ਕਰ ਦਿੱਤੀਆਂ ਗਈਆਂ ਨੇ। ਇੱਕ ਤਾਂ ਗੁਰਦੁਆਰਾ ਬਾਗ ਸਾਹਿਬ ਦੇ ਨਜ਼ਦੀਕ, ਇੱਕ ਵਾਰਡ ਨੰਬਰ ਇੱਕ ਤੇ ਦੋ ਦੇ ਵਿੱਚ ਵੀ ਜਿਹੜਾ ਵਾ ਉਹ ਗਰਾਊਂਡ ਕੱਟੀ ਗਈ ਆ। ਉਹਦੇ ਤੋਂ ਅਲੱਗ ਆਦਰਸ਼ ਸਕੂਲ ਦੇ ਵਿੱਚ ਵੀ ਜਿਹੜਾ ਵਾ ਜੋ ਇਸ ਵੇਲੇ ਹਾਲਾਤ ਨੇ ਗਰਾਊਂਡਾਂ ਦੇ, ਇਹ ਬੜੀਆਂ ਬੜੇ ਤਰਸਯੋਗ ਆ। ਤੇ ਸਾਡੀ ਟੀਮ ਦੇ ਵੱਲੋਂ ਆਉਣ ਵਾਲੇ ਕੁਝ ਦਿਨਾਂ ਤੱਕ ਜਿਹੜਾ ਇਹਦੀ ਰੂਪਰੇਖਾ ਜਿਹੜੀ ਆ ਸਰਪੰਚੀ ਤੋਂ ਬਾਅਦ ਆ ਉਹ ਕਲੀਅਰ ਕਰ ਦਿੱਤੀ ਜਾਏਗੀ। ਤਕਰੀਬਨ ਪੱਚੀ ਤੋਂ ਵੱਧ ਗੇਮਾਂ ਜਿਹੜੀਆਂ ਵਾ ਉਹਦੇ ਸੰਬੰਧੀ ਸਾਡੇ ਪਿੰਡ ਦੇ ਵਿੱਚ ਇੱਕ ਮਤਲਬ ਭਾਰਤ ਦਾ ਸਭ ਤੋਂ ਵੱਡਾ ਜਿਹੜਾ ਸਪੋਰਟਸ ਇਨਫਰਾਸਟ੍ਰਕਚਰ ਜਿਹੜਾ ਉਹ ਸਾਡੇ ਪਿੰਡ ਦੇ ਵਿੱਚ ਬਣੇਗਾ। ਉਹਦੇ ਤੋਂ ਅਲੱਗ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਕੱਲਾ ਖੇਡਾਂ ਹੀ ਨਹੀਂ, ਹਰ ਪੱਖ ਤੋਂ, ਕਿਉਂਕਿ ਕੱਲਾ ਇੱਟਾਂ ਪੱਥਰ ਲਾ ਦੇਣਾ ਜਾਂ ਸੜਕਾਂ ਬਣਾ ਦੇਣੀਆਂ ਜਾਂ ਗਲੀਆਂ ਬਣਾ ਦੇਣੀਆਂ, ਇਹ ਵਿਕਾਸ ਦਾ ਜਿਹੜਾ ਵਾ ਇਹ ਨਮੂਨਾ ਨਹੀਂ ਆ। ਵਿਕਾਸ ਜਿਹੜਾ ਵਾ ਲੋਕਾਂ ਦਾ ਜੀਵਨ ਪੱਧਰ ਕਿਵੇਂ ਉੱਤੇ ਉੱਚਾ ਚੁੱਕਿਆ ਜਾ ਸਕਦਾ। ਆਪਣੇ ਪਿੰਡ ਦੇ ਵਿੱਚ ਬਹੁਤ ਇਹੋ ਜਿਹੇ ਘਰ ਆ ਜਿਹੜੇ ਸਵੇਰੇ ਖਾ ਲੈਂਦੇ ਆ, ਉਹਨਾਂ ਨੂੰ ਪਤਾ ਨਹੀਂ ਸ਼ਾਮਾਂ ਨੂੰ ਫਿਰ ਦੁਬਾਰਾ ਮਿਲਣੀ ਆ ਕਿ ਨਹੀਂ ਮਿਲਣੀ। ਸਾਨੂੰ ਉਹਨਾਂ ਦਾ ਵੀ ਸੋਚਣਾ ਪੈਣਾ। ਨੌਜਵਾਨ ਜਿਸ ਤਰੀਕੇ ਦੇ ਨਾਲ ਆਪਣੇ ਪਿੰਡਾਂ ਦੇ ਵਿੱਚੋਂ ਨੌਜਵਾਨੀ ਖਤਮ ਹੋ ਰਹੀ ਆ, ਆਪਾਂ ਜ਼ਿਆਦਾਤਰ ਜ਼ਮੀਂਦਾਰਾਂ ਦਾ ਏਰੀਆ ਆਪਣੀ ਜਿਹੜੀ ਪੰਚਾਇਤ ਆ, ਜਿਹੜਾ ਆਪਣੀ ਪੰਚਾਇਤ ਦੇ ਵਿੱਚ ਐਸਸੀ ਪਰਿਵਾਰ ਬਹੁਤ ਘੱਟ ਨੇ। ਪਰ ਇਹ ਗੱਲ ਸੋਚਣ ਵਾਲੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੇ ਬੱਚੇ ਪਲਾਨ ਕਰ ਰਹੇ ਆ, ਸਾਡੇ ਬੱਚੇ ਬਾਹਰਲਿਆਂ ਦੇਸ਼ਾਂ ਦੇ ਵਿੱਚ ਜਾਣਦਾ ਆ, ਇਹ ਵੀ ਸਾਡੇ ਲਈ ਆਉਣ ਵਾਲੀ ਬੜੀ ਵੱਡੀ ਖਤਰੇ ਦੀ ਘੰਟੀ ਆ। ਇਹਦੇ ਲਈ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦੇ ਜਿਹੜੇ ਸਾਧਨ ਜਿਹੜੇ ਆ ਉਹ ਪੈਦਾ ਕਰਕੇ ਦੇਣਾ ਸਾਡੀ ਕਿਤੇ ਨਾ ਕਿਤੇ ਪੰਚਾਇਤਾਂ ਦੀ ਜ਼ਿੰਮੇਵਾਰੀ ਆ। ਸੋ ਤੁਹਾਡੀ ਜੀਵਨ ਸ਼ੈਲੀ ਨੂੰ ਉੱਚੇ ਉੱਚਾ ਚੁੱਕਣਾ, ਤੁਹਾਨੂੰ ਸਿਹਤ ਦੇ ਪ੍ਰਤੀ ਜਿਹੜਾ ਵਾ ਸਿਕਿਉਰ ਕਰਨਾ, ਤੁਹਾਨੂੰ ਜੌਬ ਦੇ ਪ੍ਰਤੀ ਸਿਕਿਉਰ ਕਰਨਾ ਕਿਤੇ ਨਾ ਕਿਤੇ ਪੰਚਾਇਤਾਂ ਦੀ ਜ਼ਿੰਮੇਵਾਰੀ ਹੈ। ਪਿਛਲੇ ਬਣੇ ਆਪਣੇ ਪਿਛਲੇ ਸਮੇਂ ਦੇ ਵਿੱਚ ਜੇਕਰ ਆਪਾਂ ਪਿਛਲਾ ਪੰਜ ਤੋਂ ਛੇ ਸਾਲ ਦਾ ਅਤੀਤ ਵੇਖ ਲਿਆ ਜਾਵੇ ਸਾਡੀ ਗ੍ਰਾਮ ਪੰਚਾਇਤ ਦਾ, ਉਧਰ Dhardeo ਸਰਦਾਰਾਂ ਦਾ, Dhardeo ਦਾ ਸੌਰੀ Dhardeo ਸਰਦਾਰਾਂ ਦੇ ਵਿੱਚ ਤੇ ਆਪਾਂ ਹੁਣ ਇਲੈਕਸ਼ਨ ਲੜ ਲੜ ਰਹੇ ਹਾਂ ਸਿਰਫ ਇਸੇ ਕਰਕੇ ਵੀ Dhardeo ਪਿੰਡ ਦੇ ਵਿੱਚ ਵਿਕਾਸ ਹੋਇਆ। ਉੱਥੋਂ ਲੋਕਾਂ ਨੇ ਕਿਹਾ ਵੀ ਨਹੀਂ, ਤੁਸੀਂ ਇੱਧਰ ਵੀ ਜਿਹੜਾ ਉਹ ਸੇਵਾ ਦਾ ਮੌਕਾ ਜਿਹੜਾ ਵਾ ਜਿਹੜਾ ਉਹ ਸਾਂਭੋ। ਸੋ ਤੁਸੀਂ ਸਾਰੇ ਜਾਣੇ ਸਰਪੰਚ ਨਹੀਂ ਚੁਣ ਰਹੇ, ਤੁਸੀਂ ਸਾਰੇ ਜਾਣੇ ਇੱਕ ਸੇਵਾ ਕਰਨ ਵਾਲੀ ਟੀਮ ਨੂੰ ਚੁਣ ਰਹੇ ਹੋ। ਸੋ ਮੈਂ ਫਿਰ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਪਾਸੜ ਜਿੱਤ ਦੇ ਰਹੇ ਹੋ, ਇਸੇ ਤਰੀਕੇ ਦੇ ਨਾਲ ਆਉਂਦੇ ਪੰਜ ਸਾਲ ਦੇ ਵਿੱਚ ਜਿਸ ਤਰੀਕੇ ਨਾਲ ਉਧਰ ਟੀਮ ਨੇ ਕੰਮ ਕੀਤਾ, ਕਿਉਂਕਿ ਉਧਰ ਵੀ ਜੇਕਰ ਕੱਲਾ ਤੁਸੀਂ ਆਖੋ ਵੀ ਸੋਨੀ ਨੇ ਕੰਮ ਕੀਤਾ, ਨਹੀਂ, ਜੇ ਤੁਸੀਂ ਬਹੁਤ ਲੋਕ ਕਹਿੰਦੇ ਨੇ ਮਨਦੀਪ ਨੇ ਕੰਮ ਕੀਤਾ, ਨਹੀਂ, ਉਧਰ ਇੱਕ ਟੀਮ ਨੇ ਕੰਮ ਕੀਤਾ। ਸੋ ਇੱਥੇ ਜੋ ਅਸੀਂ ਕਰ ਰਹੇ ਹਾਂ ਇਹ ਇੱਕ ਟੀਮ ਬਣਾ ਰਹੇ ਹਾਂ। ਸੋ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਹੁਣ ਸਾਰੇ ਜਣੇ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਤੇ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਜਿਹੜਾ ਆਪਾਂ ਆਪਣੇ ਪਿੰਡ ਨੂੰ ਹਰ ਪੱਖ ਤੋਂ, ਇੱਟਾਂ ਪੱਥਰ ਦੇ ਪੱਖ ਤੋਂ ਨਹੀਂ, ਹਰ ਪੱਖ ਤੋਂ ਆਪਾਂ ਆਪਣੇ ਪਿੰਡ ਨੂੰ ਜਿਹੜਾ ਵਾ ਇੱਕ ਵਰਲਡ ਕਲਾਸ ਪਿੰਡ ਜਿਹੜਾ ਵਾ ਬਣਾਉਣ ਦੇ ਵਿੱਚ ਜਿਹੜਾ ਵਾ ਉਹ ਆਪਾਂ ਤਿਆਰੀ ਕਰ ਰਹੇ ਹਾਂ, ਉਹਦੀ ਨੀਂਹ ਰੱਖ ਰਹੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਕੰਮ ਅਸੀਂ ਕਰਾਂਗੇ। ਇੱਕ ਗੱਲ ਹੋਰ ਆ, ਜਿੱਦਾਂ ਆਪਣਾ ਪਿੰਡ ਦੇ ਵਿੱਚ ਟੂਰਨਾਮੈਂਟ ਹੋਊਗਾ ਨਾ, ਆਪਣੇ ਜਿਹੜੇ ਪੁਰਾਣੇ ਸ਼ਹੀਦ ਹੋਏ ਆ ਉਹਨਾਂ ਦਾ ਨਾਂ ਦਿੱਤਾ ਲ- ਲਾਇਆ ਜਾਊ ਇੱਥੇ ਟੂਰਨਾਮੈਂਟ ਦੇ।
ਹੂੰ ਹੂੰ
MLA ਉਹਨੂੰ ਪਤਾ ਲੱਗੂ ਵੀ ਇਹ ਪਿੰਡ 'ਚ ਕੋਈ ਸ਼ਹੀਦ ਵੀ ਹੋਇਆ ਵਾ, ਕੋਈ ਪਿੰਡ ਦੀ ਗੱਲ ਵੀ ਕਰਾਂਗੇ ਆਪਾਂ। MLA ਨੂੰ ਤਾਂ ਪਤਾ ਲੱਗਣਾ ਜੇ ਆਪਾਂ ਕੋਈ ਪ੍ਰੋਗਰਾਮ ਕਰਾਵਾਂਗੇ। MLA ਨੂੰ ਇਹ ਨਹੀਂ ਸੱਦਿਆ ਕਿ ਆਪਾਂ ਵੋਟਾਂ ਲੈ ਲਈਆਂ ਤੇ ਆਪਾਂ ਬਾਅਦ ਚਲੇ ਗਏ ਵੀ MLA ਨੂੰ ਪਤਾ ਨਹੀਂ ਪਿੰਡ ਦੇ ਬੰਦੇ ਕਿਹੜਾ ਰਹਿ ਰਿਹਾ, ਕਿਹੜਾ ਨਹੀਂ ਰਹਿ ਰਿਹਾ। ਇਹਦੇ ਨਾਲ ਬਹੁਤ ਜ਼ਿਆਦਾ ਇੱਕ ਵਧੀਆ ਚੀਜ਼ ਬਣੂਗੀ ਆਪਣੇ ਪਿੰਡ ਵਾਸਤੇ।
ਇਹ ਤੁਹਾਡਾ ਜਵਾਬ ਇਹ ਵੀ ਮੈਂ ਦੇਣ ਲੱਗਾ ਵੀ MLA ਕੋਲੇ ਪਹਿਲੀ ਗੱਲ ਇਹ ਜੇ ਵੀ MLA ਦੇ ਕੋਈ ਕੋਈ ਪਾਵਰ ਹੀ ਨਹੀਂ ਜੇ ਹੈਗੀ, MP ਕੋਲੇ ਕੋਈ ਪਾਵਰ ਨਹੀਂ ਜੇ ਹੈਗੀ ਪਿੰਡਾਂ ਦੇ ਵਿਕਾਸ ਦੇ ਸੰਬੰਧੀ।
ਹਾਂ।
ਇਹਨਾਂ ਦੇ ਕੋਲੇ ਜਿਹੜਾ ਅਖਤਿਆਰੀ ਫੰਡ ਆ ਕਿੰਨਾ ਮਿਲਦਾ? ਪੰਜ ਕਰੋੜ ਮਿਲਦਾ। ਇਹਨਾਂ ਦੇ ਪਿੰਡਾਂ ਦੇ ਹਿਸਾਬ ਨਾਲ ਕੈਲਕੂਲੇਟ ਕਰ ਲਓ ਤੇ MP ਦੀ ਕੈਲਕੂਲੇਸ਼ਨ ਕਰਕੇ ਦੇਖ ਲਓ, ਤੁਹਾਨੂੰ ਹਜ਼ਾਰ ਹਜ਼ਾਰ ਰੁਪਏ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਤੋਂ ਵੱਧ ਜਿਹੜਾ ਵਾ ਕੈਲਕੂਲੇਸ਼ਨ ਦੇ ਅਕੋਰਡਿੰਗ ਜਿਹੜਾ ਵਾ ਉਹ ਨਹੀਂ ਆਉਂਦਾ ਪਿੰਡਾਂ ਨੂੰ। ਜੇ ਆਪਾਂ ਸੌ ਤਕਰੀਬਨ ਨੱਬੇ ਤੋਂ ਸੌ ਪਿੰਡ ਜਿਹੜਾ ਉਹਦੇ ਕੋਲੇ MLA ਦੇ ਕੋਲੇ ਆ, ਤੇ ਉਹਦੀ ਕੈਲਕੂਲੇਸ਼ਨ ਕਰਕੇ ਦੇਖ ਲਓ, ਇਹਨਾਂ ਦੇ ਕੋਲੇ ਅਖਤਿਆਰੀ ਫੰਡ ਤੋਂ ਸਿਵਾਏ ਕੋਈ ਫੰਡ ਨਹੀਂ ਹੁੰਦਾ। ਸੋ ਪੰਚਾਇਤਾਂ ਕਿਸ ਤਰੀਕੇ ਦੇ ਨਾਲ ਕੰਮ ਕਰਦੀਆਂ ਨੇ ਉਹ ਸਾਨੂੰ ਚੰਗੀ ਤਰ੍ਹਾਂ ਸਮਝੇ ਤੇ ਇਹਦਾ ਨਮੂਨਾ ਦੂਸਰੇ ਪਿੰਡ 'ਚ ਅਸੀਂ ਦੱਸ ਦਿੱਤਾ। ਸਾਡਾ ਕਿਸੇ MLA ਨਾਲ ਕੋਈ ਸਰੋਕਾਰ ਨਹੀਂ, ਕਿਸੇ MP ਨਾਲ ਕੋਈ ਸਰੋਕਾਰ ਨਹੀਂ। ਤੂੰ ਜਿਤਾਉਣਾ ਤੁਸੀਂ ਆ ਤੇ ਬਾਅਦ 'ਚ ਵਿਕਾਸ ਵੀ ਤੁਸੀਂ ਲੋਕਾਂ ਨੇ ਕਰਵਾਉਣਾ। ਉਹਦਾ ਅਸਲ ਨਮੂਨਾ ਅਸੀਂ ਪਰਲੇ ਪਿੰਡ ਦੇ ਵਿੱਚ ਤੁਹਾਨੂੰ ਦੱਸ ਦਿੱਤਾ। ਪੰਜ ਸਾਲ ਲਗਾਤਾਰ ਅਸਲ ਗ੍ਰਾਮ ਸਭਾ ਦੇ ਇਜਲਾਸ ਹੁੰਦੇ ਰਹੇ ਪਿੰਡ ਦੇ ਵਿੱਚ, ਲੋਕਾਂ ਨੂੰ ਇੱਕ ਇੱਕ ਰੁਪਈਆ ਗੁਰਦੁਆਰੇ ਦੇ ਵਿੱਚ ਉੱਥੇ ਦੱਸਿਆ ਜਾਂਦਾ ਰਿਹਾ ਸਭਾ ਕਰਕੇ, ਭਾਈ ਇੰਨੇ ਪੈਸੇ ਆ ਗਏ, ਇੰਨੇ ਲੱਗ ਕੇ ਤੇ ਇੰਨਾ ਬਕਾਇਆ। ਉਹ ਥਰ ਥਰ ਕੰਬਦੇ ਫਿਰਦੇ ਜਿਹੜੇ ਲੋਕਾਂ ਦੇ ਕਮਿਸ਼ਨ, ਜਿਹੜੇ ਸਰਪੰਚਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ ਕਮਿਸ਼ਨ ਲੈਂਦੇ ਹੁੰਦੇ ਸੀ, ਉਹ ਅਫਸਰ ਤਾਂ ਸਾਡੇ ਗਾੜੀ ਥਰ ਥਰ ਕੰਬਦੇ ਫਿਰਦੇ ਸੀ। ਕਿਉਂ? ਕਿਉਂਕਿ ਅਸਲ ਦੇ ਵਿੱਚ ਅਸੀਂ ਦੱਸ ਦਿੰਦੇ ਹਾਂ ਕਿ ਭਾਈ ਆਹ ਸਾਡਾ ਗ੍ਰਾਮ ਸਭਾ ਦਾ ਅਸਲ ਇਜਲਾਸ ਹੋਇਆ ਜੇ, ਆਹ ਪਿੰਡ ਦੇ ਲੋਕਾਂ ਨੂੰ ਹਿਸਾਬ ਦੱਸਿਆ ਜੇ, ਹੋਰ ਛੇ ਮਹੀਨਿਆਂ ਤੱਕ, ਅਗਲੇ ਛੇ ਮਹੀਨਿਆਂ ਤੱਕ ਫੇਰ ਅਸੀਂ ਪਿੰਡ ਦੇ ਲੋਕਾਂ ਨੂੰ ਹਿਸਾਬ ਦੱਸਣਾ। ਜੇ ਇਹਦੇ ਚੋਂ ਤੁਸੀਂ ਚੁੰਡੀ ਵੱਢੋਗੇ ਅਸੀਂ ਤੁਹਾਡਾ ਵੀ ਨਸ਼ਰ ਕਰਾਂਗੇ ਵੀ ਐਸ ਅਫਸਰ ਨੇ ਸਾਡੇ ਕੋਲੋਂ ਇੰਨੇ ਪੈਸੇ ਲਏ। ਤਾਂ ਕਰਕੇ ਉਸ ਪਿੰਡ ਦੇ ਵਿੱਚ ਵਿਕਾਸ ਹੋਇਆ। ਕਿਸੇ MLA ਕਿਸੇ MP ਦਾ ਕੋਈ ਸਰੋਕਾਰ ਨਹੀਂ ਹੈਗਾ ਸਾਡੇ ਪਿੰਡਾਂ ਦੇ ਵਿੱਚ। ਸਾਡੇ ਪਿੰਡਾਂ ਦੇ ਵਿਕਾਸ ਦੇ ਵਿੱਚ ਜੇ ਅਸਲ ਰੋਲ ਆ ਤੇ ਅਸਲ ਗ੍ਰਾਮ ਸਭਾ ਦਾ ਇਜਲਾਸ ਜਿਹੜੇ ਕੀਤੇ ਆ ਉਹਨਾਂ ਦਾ ਰੋਲ ਆ, ਤੇ ਯੁਰਤ ਦੇ ਨਾਲ ਕੰਮ ਕਰਨ ਦਾ ਜਿਹੜਾ ਆਪਣੀ ਸਪਿਰਿਟ ਦੇ ਨਾਲ, ਆਪਣੀ ਯੁਰਤ ਦੇ ਨਾਲ ਤੇ ਆਪਣੀ ਏਕਤਾ ਦੇ ਨਾਲ ਉਸ ਪਿੰਡ ਦੇ ਵਿੱਚ ਕੰਮ ਹੋਇਆ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹ ਵਹਿਮ ਸਾਰੇ ਛੱਡ ਦਿਓ ਕਿ MLA ਗ੍ਰਾਂਟਾਂ ਦਿੰਦੇ ਆ, ਇਹ ਵਹਿਮ ਸਾਰੇ ਛੱਡ ਦਿਓ ਕਿ MP ਗ੍ਰਾਂਟਾਂ ਦਿੰਦੇ ਆ, ਇਹ ਵਹਿਮ ਸਾਰੇ ਛੱਡ ਦਿਓ ਕਿ ਡੀਸੀ ਜਾਂ ਬੀਡੀਓ ਗ੍ਰਾਂਟਾਂ ਦਿੰਦਾ। ਗ੍ਰਾਂਟਾਂ ਲਿਆਉਂਦੇ ਜਾਂ ਤੁਸੀਂ ਲੋਕ, ਜਦੋਂ ਜੋ ਗ੍ਰਾਮ ਸਭਾ ਦੇ ਇਜਲਾਸ ਦੇ ਵਿੱਚ ਅਸੀਂ ਪਾ ਕੇ ਭੇਜਦੇ ਰਹੇ ਆ ਤੇ ਉਹ ਇਨ ਬਿਨ ਸਾਡੇ ਪਿੰਡ ਨੂੰ ਜਿਹੜਾ ਫੰਡ ਇਸ਼ੂ ਹੁੰਦੇ ਰਹੇ ਆ। ਸਾਡੇ ਪਿੰਡ ਦੇ ਵਿੱਚ ਉਧਰਲੀ ਸਾਈਡ ਤੇ ਨੱਬੇ ਪਰਸੈਂਟ ਕੰਮ ਜਿਹੜਾ ਉਹ ਨਰੇਗਾ ਦੇ ਵਿੱਚ ਕੀਤਾ ਗਿਆ, ਤੇ ਇੱਥੇ ਨਰੇਗਾ ਦੇ ਵਿੱਚ ਜਿਹੜੀਆਂ ਸਾਰੀਆਂ ਜਿੰਨੀਆਂ ਵੀ ਪੰਚਾਇਤਾਂ ਅਤੀਤ ਦੇ ਵਿੱਚ ਜਾਂ ਲਾਗੇ ਛਾਗੇ ਜਾਂ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਪੰਚਾਇਤਾਂ ਨੇ, ਸਾਰੀਆਂ ਘਾਹ ਖੋਤਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। ਕੋਈ ਬਰਮ ਖਾਲ ਤੇ ਕੁਝ ਖਾਲ ਖਾਲ ਤੇ ਇਹਨਾਂ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਜੇ ਉਧਰਲੀ ਸਾਈਡ ਤੇ ਪੰਜਾਹ ਲੱਖ ਰੁਪਈਆ ਇੱਕ ਛੱਪੜ ਦੇ ਉੱਤੇ ਲਾਇਆ ਗਿਆ, ਉਹ ਨਰੇਗਾ ਦੇ ਵਿੱਚ ਲਾਇਆ ਗਿਆ, ਉਹਦੇ ਵਿੱਚ ਐਸਬੀਐਮ ਦੇ ਪੈਸੇ ਵਰਤੇ ਗਏ, ਉਹਦੇ ਵਿੱਚ ਫਾਈਨਾਂਸ ਦੇ ਪੈਸੇ ਵਰਤੇ ਗਏ, ਉਹਦੇ ਵਿੱਚ ਜਿਹੜਾ ਇਹਦੇ ਅਹ, ਇੱਕ ਦੋ ਹੋਰ ਮਹਿਕਮੇ ਆ, ਜਿੱਦਾਂ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਮਹਿਕਮਾ ਵਾ, ਉਹਨਾਂ ਨੇ ਪੈਸੇ ਵਰਤੇ ਆ। ਸੋ ਪੰਜਾਹ ਲੱਖ ਰੁਪਈਆ ਪਹਿਲਾਂ ਛੱਪੜ ਦੇ ਉੱਤੇ ਲਾਇਆ, ਛੱਪੜ ਤੇ ਲਾ ਕੇ ਉਹਦੇ ਤੋਂ ਬਾਅਦ ਉੱਤੇ ਸੋਲਰ ਪ੍ਰੋਜੈਕਟ ਲਾਇਆ। ਤਕਰੀਬਨ ਇਸ ਵੇਲੇ ਤੁਹਾਡੇ ਸਾਹਮਣੇ, ਦੱਸਣ ਦੀ ਲੋੜ ਨਹੀਂ, ਸੌ ਕਿੱਲੇ ਨੂੰ ਪਾਈਪਲਾਈਨ ਜਿਹੜੀ ਆ ਇਸ ਵੇਲੇ ਇਰੀਗੇਟ ਕਰ ਰਹੀ ਆ। ਲੋਕਾਂ ਦੇ ਘਰਾਂ ਦਾ ਪਾਣੀ ਜਿਹੜਾ ਇਸ ਵੇਲੇ ਛੱਪੜਾਂ ਦਾ ਪਾਣੀ, ਸੌਰੀ, ਲੋਕਾਂ ਦਾ ਘਰ ਦਾ ਘਰਾਂ ਦਾ ਪਾਣੀ ਗਲੀਆਂ ਦੇ ਵਿੱਚ ਨਹੀਂ ਰੁਲ ਰਿਹਾ, ਇਸ ਵੇਲੇ ਖੇਤਾਂ ਤੱਕ ਜਾ ਰਿਹਾ। ਸੋ ਲੋੜ ਕਿਹੜੀ ਚੀਜ਼ ਦੀ ਆ? ਲੋੜ ਆ ਜਾਗਰੂਕਤਾ ਦੀ, ਲੋੜ ਆ ਏਕਤਾ ਦੀ ਤੇ ਲੋੜ ਆ ਸਾਨੂੰ ਲੋਕਾਂ ਨੂੰ ਹੁਣ ਇਸ ਵੇਲੇ ਬੇਸਿਕ ਲੋੜ ਆ ਇਸ ਵੇਲੇ ਆਪਣੀ ਯੂਨਿਟੀ ਨੂੰ ਕਾਇਮ ਰੱਖਣਾ, ਆਪਣੀ ਸਟਰੈਂਥ ਵਧਾਉਣਾ ਤੇ ਵੱਧ ਤੋਂ ਵੱਧ ਵੋਟ ਪਾਉਣਾ, ਕਿਉਂਕਿ ਜੇਕਰ ਤੁਸੀਂ ਵੋਟਾਂ ਪਾਓਗੇ ਤੇ ਫਿਰ ਹੀ ਆਪਾਂ ਕਾਮਯਾਬ ਹੋਣਾ।
ਨਵੀਂ ਸੋਚ ਦੀ।
ਦੂਸਰੀ ਗੱਲ ਇਹ ਆ ਕਿ ਕੱਲਾ ਸਰਪੰਚ ਨੂੰ ਚੁਣ ਲੈਣਾ ਜਾਂ ਕੱਲਾ ਸਾਨੂੰ ਚੁਣ ਲੈਣਾ ਸਹੀ ਨਹੀਂ ਆ, ਸਾਨੂੰ ਸਾਰੀ ਟੀਮ ਵੀ ਚਾਹੀਦੀ ਆ ਨਾਲ। ਜਿੰਨੇ ਮੈਂਬਰ ਪੰਚਾਇਤ ਨੇ ਸਾਡੀਆਂ ਸਾਰੀਆਂ ਵਾਰਡਾਂ ਦੇ ਵਿੱਚ ਜਿਹੜੇ ਖਲੋਤੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ। ਇਸ ਵਾਰਡ ਦੇ ਵਿੱਚ ਬਲਵਿੰਦਰ ਸਿੰਘ ਭਾਜੀ, ਇੱਧਰ ਆਓ, ਇੱਧਰ ਆਓ, ਇੱਥੇ ਆਓ ਮੇਰੇ ਨਾਲ। ਇਸ ਵਾਰਡ ਦੇ ਵਿੱਚ ਸਾਡੇ ਸਤਿਕਾਰਯੋਗ ਬਲਵਿੰਦਰ ਸਿੰਘ ਜੀ, ਇਹਨਾਂ ਦੇ ਜਿਹੜੇ ਧਰਮ ਪਤਨੀ ਨੇ, ਉਹ ਚੋਣ ਮੈਦਾਨ ਦੇ ਵਿੱਚ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵਾਰਡ ਦੇ ਮੈਂਬਰ ਵੀ ਤੁਸੀਂ ਸਾਰੇ ਜਾਣੇ ਇੱਥੇ ਇਕੱਠੇ ਹੋ ਹੋਏ ਹੋ, ਸੋ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਕਿਉਂਕਿ ਜੇਕਰ ਤੁਸੀਂ ਸਾਡੇ ਨਾਲ, ਸਾਡੀ ਟੀਮ ਦੇ ਨਾਲ ਜਿਹੜੇ ਮੈਂਬਰ ਪੰਚਾਇਤ ਜਿਨ੍ਹਾਂ ਦੇ ਕੋਲ ਸੰਵਿਧਾਨਕ ਹੱਕ ਆ, ਉਤੋਂ ਗ੍ਰਾਂਟਾਂ ਲੈ ਕੇ ਆਉਣੀਆਂ, ਉਹ ਤੁਸੀਂ ਸਾਰੀ ਟੀਮ ਨਾਲ ਦੋਗੇ ਤੇ ਫੇਰ ਹੀ ਕਾਮਯਾਬ ਹੋਣਾ। ਜੇਕਰ ਤੁਸੀਂ ਕੋਰਮ ਹੀ ਘੱਟ ਕਰਤਾ ਤੇ ਫਿਰ ਸਾਡੇ ਲਈ ਔਖਾ ਹੋ ਜਾਣਾ। ਫਿਰ ਤਾਂ ਇਹ ਹੋ ਜਾਣਾ ਵਾ ਵੀ ਬਾਕੀ ਜਿਹੜੇ ਸਰਪੰਚ ਆ ਜਾਂ ਮਤਲਬ ਵੀ ਦਾਅਵੇਦਾਰ ਆ, ਉਹਨਾਂ ਨੇ ਜਦੋਂ ਸਾਡਾ ਕੋਰਮ ਹੀ ਪੂਰਾ ਨਾ ਆਇਆ ਤੇ ਸਾਨੂੰ ਉਹਨਾਂ ਨੇ ਕੰਮ ਨਹੀਂ ਕਰਨ ਦੇਣਾ। ਤਾਂ ਕਰਕੇ ਸਾਡੇ ਮੈਂਬਰ ਪੰਚਾਇਤ ਜਿਹੜੇ ਆ, ਇਹਨਾਂ ਨੂੰ ਵੀ ਜਿਤਾਉਣਾ ਜ਼ਰੂਰੀ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਸਾਰਿਆਂ ਦੀ। ਲਓ।